ਮੈਂ ਕਿਹਾ ਸਾਡੀ ਜਿਹੜੀ ਇੰਟਰਵਿਊ ਨਹੀਂ ਹੋਈ, ਮੈਂ ਕਿਹਾ ਅੱਜ ਕਰ ਲਈਏ, ਫਿਰ ਪਰਸੋਂ ਤੇ ਫਿਲਮ ਆਈ ਨਹੀਂ ਆਪਣੀ।
ਹਾਂ, ਬਿਲਕੁਲ ਬਿਲਕੁਲ।
ਤੁਸੀਂ ਸੁਣਾਓ, ਠੀਕ ਠਾਕ ਸਰ?
ਕਰ ਲੈਂਦੇ।
ਬਸ ਸਭ ਆ ਗਰਾਊਂਡੇ ਬੈਠੇ ਥੱਲੇ ਧਰਤੀ ਤੇ।
ਅੱਛਾ ਅੱਛਾ, ਕਿੱਥੇ ਇੱਥੇ ਦਿੱਲੀ ਸੀ?
ਹਾਂਜੀ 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 ਘਰੇ ਸੀ ਸਰ।
ਓਕੇ।
ਹਾਂਜੀ, ਤੁਸੀਂ ਸੁਣਾਓ, ਕਿੱਥੇ ਜਾ ਰਹੇ ਹੋ ਤੁਸੀਂ? ਪ੍ਰਮੋਸ਼ਨ ਤੇ ਚੱਲੇ ਹੋ ਕਿ?
ਅਸੀਂ ਪ੍ਰਮੋਸ਼ਨ ਵੀ ਕਰ ਕਰਕੇ ਆਏ ਆ ਚੰਡੀਗੜ੍ਹ।
ਅੱਛਾ ਜੀ।
ਔਰ ਮੇਰਾ ਥੋੜਾ ਜਿਹਾ ਕੰਮ ਪਿਛਲੀ ਫਿਲਮ ਦਾ ਬੈਲੈਂਸ ਸੀਗਾ ਡਬਿੰਗ ਦਾ, ਉਹ ਵੀ ਨਿਬੇੜ ਕੇ ਆਏ ਹਾਂ।
ਅੱਛਾ ਜੀ।
ਤੇ ਹੁਣ ਅਸੀਂ ਅਹ, ਬਠਿੰਡੇ ਪ੍ਰਮੋਸ਼ਨ ਲਈ ਸਾਰਿਆਂ ਨੇ ਇਕੱਠੇ ਹੋਣਾ ਹੈ।
ਤੇ ਸਰ, ਜਿਹੜਾ ਮੈਂ ਆ ਕੇ ਤੁਹਾਡੇ ਘਰ ਘੋੜੀਆਂ ਵੇਖਣੀਆਂ ਸੀ, ਸਾਰਾ ਕਾਰੋਬਾਰ ਵੇਖਣਾ ਸੀ, ਉਹ ਤੇ ਰਹਿ ਗਿਆ ਮੇਰਾ।
ਚਲੋ, ਰੱਬ ਸੁੱਖ ਰੱਖੇ, ਆਪਾਂ ਇਕੱਠੇ ਹੋਣੇ ਆ ਦੁਬਾਰਾ।
ਹਾਂਜੀ ਜੀ ਸਰ, ਮੈਂ ਦੇਖ ਰਿਹਾ ਸੀ ਕੱਲ ਤੁਸੀਂ ਉੱਥੇ ਗਏ ਸੀ ਪ੍ਰਮੋਸ਼ਨ ਤੇ, ਕੱਲ ਉਹ ਵੀਡੀਓਜ਼ ਆਈਆਂ ਸੀ ਆਨਲਾਈਨ।
ਆਪਣੇ ਲੁਧਿਆਣੇ।
ਲੁਧਿਆਣੇ ਗਏ ਸੀ। ਹਾਂਜੀ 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 ਹਾਂਜੀ।
ਹਾਂ, ਉੱਥੇ ਇਕੱਠੇ ਹੋਏ ਸੀ ਸਾਰੇ।
ਨਹੀਂ ਸਰ, ਸਾਡਾ ਵੀ ਸਾਰੇ ਜਣੇ ਐਕਸਾਈਟਡ ਆ ਆਪਾਂ। ਮੇਰੇ ਨਾਲ ਅੱਜ ਸਾਡੇ ਪਿੰਡ ਵਾਲੇ ਅਹ, ਮੈਨੂੰ ਤੁਹਾਡੇ ਨਾਲ ਸਕਰੀਨ ਤੇ ਦੇਖਣ ਨੂੰ ਐਕਸਾਈਟਡ ਨੇ, ਤੇ I think film 'ਚ ਉਹਨਾਂ ਨੂੰ ਮਜ਼ਾ ਆਏਗਾ ਦੇਖ ਕੇ ਇਕੱਠੇ ਹੋ।
ਸਾਰੇ ਪਿਆਰ ਕਰਦੇ ਆ ਔਰ ਤੁਹਾਨੂੰ ਬਹੁਤ ਮਿਸ ਕੀਤਾ ਸੀ।
ਹਾਂਜੀ
ਮੈਨੂੰ ਕਈ ਪੁੱਛਣ ਲੱਗੇ ਸੀ ਕਿ ਗੁਰੂ ਨਹੀਂ ਆਇਆ।
ਹਾਂਜੀ।
ਮੈਂ ਕਿਹਾ ਉਹ ਨੂਰਾ ਫਤਿਹ ਨਾਲ ਗਾਣੇ ਪੈ ਗਾਣੇ ਗਾਉਂਦੇ ਆ, ਤੱਕ ਲਾਉਂਦੀ ਹੈ।
ਨਹੀਂ ਨਹੀਂ ਸਰ, ਆਪਾਂ ਹਾਂਜੀ, ਨਹੀਂ ਨਹੀਂ ਸਰ, ਆਪਾਂ ਦੇਖੋ ਜਿੱਥੇ ਤੁ- ਤੁਸੀਂ ਬੱਬੂ ਭਾਜੀ ਹੋ, ਉੱਥੇ ਸਾਰਾ ਕੁਝ ਬਾਕੀ ਛੱਡ ਕੇ। ਕੱਲ ਆਪਾਂ ਤੁਹਾਡੇ ਕੋਲ ਹੀ ਆ ਸਰ, ਕੱਲ ਪਰਸੋਂ ਦੋ ਦਿਨ ਹੈ ਨਾ।
ਅੱਛਾ, ਚਲੋ ਉੱਥੇ ਇਕੱਠੇ ਹੁੰਦੇ ਆ।
ਹਾਂਜੀ ਸਰ, ਪ੍ਰੀਮੀਅਰ ਤੇ ਇਕੱਠੇ ਹੁੰਦੇ ਆ। ਤੇ ਸਰ, ਤੁਹਾਡਾ ਧੰਨਵਾਦ ਸਾਨੂੰ ਮੌਕਾ ਦੇਣ ਲਈ, ਕੰਮ ਕਰਨ ਲਈ ਤੁਹਾਡੇ ਨਾਲ।
ਨਾ ਨਾ, ਕਮਾਲ ਹੋ ਗਈ।
ਤੇ
ਇਹ ਤਾਂ ਤੁਸੀਂ ਹੁਣ ਪਿਆਰ ਨਾਲ, ਇੱਜ਼ਤ ਨਾਲ ਕਹਿ ਰਹੇ ਹੋ। ਸੱਚੀ ਗੱਲ ਤਾਂ ਇਹ ਹੈ, ਤੁਹਾਡਾ ਬਹੁਤ ਵੱਡਾ ਨਾਮ ਬਣ ਚੁੱਕਿਆ ਔਰ ਸਾਰੇ ਰਲ ਮਿਲ ਕੇ ਹੀ ਵੱਡੇ ਆ ਆਪਾਂ।
ਨਹੀਂ ਨਹੀਂ ਸਰ, ਤੁਸੀਂ ਦੇਖੋ ਆਪਾਂ ਹਮੇਸ਼ਾ ਤੋਂ ਨਾ ਤੁਸੀਂ ਜਿਹੜੇ ਸ਼ੌਂਕੀ ਸਰਦਾਰ ਵਾਲੀ ਅਸਲੀ ਜਿਹੜੀ ਗੱਲਬਾਤ ਆ, ਉਹ ਤੁਹਾਡੇ 'ਚ ਹੀ ਆ।
ਔਰ
ਆਪਾਂ ਤੇ ਬਸ ਨਾਲ ਤੁਹਾਡੇ ਸਟੈਪਸ ਫੋਲੋ ਕਰ ਰਹੇ ਹਾਂ ਸਰ, ਜਿੱਥੇ ਤੇ ਤੁਸੀਂ ਕਹੋਗੇ ਉੱਥੇ ਖੜੇ ਰਹਿਣਾ ਸਰ ਅਸੀਂ ਤਾਂ।
ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ, ਮਾਲਕ ਖੁਸ਼ ਰੱਖੇ। ਔਰ ਜਿਹੜੀ ਤੁਹਾਡੀ ਨਿਮਰਤਾ, ਪਿਆਰ ਹੈ ਨਾ ਜਿਹੜਾ, ਇਹ ਬਹੁਤ ਅੱਗੇ ਲੈ ਕੇ ਜਾਊਗਾ ਤੁਹਾਨੂੰ।
Thank you sir, thank
ਮਾਲਕ ਨੇ ਬਹੁਤ ਗੁਣ ਬਖਸ਼ੇ ਹੈ, ਗਾਇਕੀ ਦੇ ਨਾਲ ਨਾਲ ਦੂਸਰੇ ਗੁਣ ਵੀ ਬਹੁਤ ਬਖਸ਼ੇ ਹੈ।
ਨਹੀਂ ਸਰ, ਤੁਹਾਡਾ ਆਸ਼ੀਰਵਾਦ ਰਹੇਗਾ। ਆਪਾਂ ਵੈਸੇ ਹੀ ਜਿੱਥੇ ਵੀ ਰਵਾਂਗੇ ਉੱਥੇ ਖੁਸ਼ ਰਵਾਂਗੇ ਸਰ, ਤੁਹਾਡਾ ਆਸ਼ੀਰਵਾਦ ਚਾਹੀਦਾ ਆਲਵੇਜ਼।
ਵਾਹਿਗੁਰੂ ਖੁਸ਼ ਰੱਖੇ।
ਸਰ, ਜਲਦੀ ਮਿਲਦੇ ਆ ਜੀ ਫਿਰ ਫਿਲਮ ਤੇ ਪ੍ਰੀਮੀਅਰ ਤੇ ਸਰ। Thank you sir, ਸਤਿ ਸ਼੍ਰੀ ਅਕਾਲ sir, bye bye, thank you sir, bye.
ਠੀਕ ਹੈ, okay, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਸਾਡੀ ਜਿਹੜੀ ਇੰਟਰਵਿਊ ਨਹੀਂ ਹੋਈ, ਮੈਂ ਕਿਹਾ ਅੱਜ ਕਰ ਲਈਏ, ਫਿਰ ਪਰਸੋਂ ਤੇ ਫਿਲਮ ਆਈ ਨਹੀਂ ਆਪਣੀ।
ਹਾਂ, ਬਿਲਕੁਲ ਬਿਲਕੁਲ।
ਤੁਸੀਂ ਸੁਣਾਓ, ਠੀਕ ਠਾਕ ਸਰ?
ਕਰ ਲੈਂਦੇ।
ਬਸ ਸਭ ਆ ਗਰਾਊਂਡੇ ਬੈਠੇ ਥੱਲੇ ਧਰਤੀ ਤੇ।
ਅੱਛਾ ਅੱਛਾ, ਕਿੱਥੇ ਇੱਥੇ ਦਿੱਲੀ ਸੀ?
ਹਾਂਜੀ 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 ਘਰੇ ਸੀ ਸਰ।
ਓਕੇ।
ਹਾਂਜੀ, ਤੁਸੀਂ ਸੁਣਾਓ, ਕਿੱਥੇ ਜਾ ਰਹੇ ਹੋ ਤੁਸੀਂ? ਪ੍ਰਮੋਸ਼ਨ ਤੇ ਚੱਲੇ ਹੋ ਕਿ?
ਅਸੀਂ ਪ੍ਰਮੋਸ਼ਨ ਵੀ ਕਰ ਕਰਕੇ ਆਏ ਆ ਚੰਡੀਗੜ੍ਹ।
ਅੱਛਾ ਜੀ।
ਔਰ ਮੇਰਾ ਥੋੜਾ ਜਿਹਾ ਕੰਮ ਪਿਛਲੀ ਫਿਲਮ ਦਾ ਬੈਲੈਂਸ ਸੀਗਾ ਡਬਿੰਗ ਦਾ, ਉਹ ਵੀ ਨਿਬੇੜ ਕੇ ਆਏ ਹਾਂ।
ਅੱਛਾ ਜੀ।
ਤੇ ਹੁਣ ਅਸੀਂ ਅਹ, ਬਠਿੰਡੇ ਪ੍ਰਮੋਸ਼ਨ ਲਈ ਸਾਰਿਆਂ ਨੇ ਇਕੱਠੇ ਹੋਣਾ ਹੈ।
ਤੇ ਸਰ, ਜਿਹੜਾ ਮੈਂ ਆ ਕੇ ਤੁਹਾਡੇ ਘਰ ਘੋੜੀਆਂ ਵੇਖਣੀਆਂ ਸੀ, ਸਾਰਾ ਕਾਰੋਬਾਰ ਵੇਖਣਾ ਸੀ, ਉਹ ਤੇ ਰਹਿ ਗਿਆ ਮੇਰਾ।
ਚਲੋ, ਰੱਬ ਸੁੱਖ ਰੱਖੇ, ਆਪਾਂ ਇਕੱਠੇ ਹੁੰਦੇ ਆ ਦੁਬਾਰਾ।
ਹਾਂਜੀ ਜੀ ਸਰ, ਮੈਂ ਦੇਖ ਰਿਹਾ ਸੀ ਕੱਲ ਤੁਸੀਂ ਉੱਥੇ ਗਏ ਸੀ ਪ੍ਰਮੋਸ਼ਨ ਤੇ, ਕੱਲ ਉਹ ਵੀਡੀਓਜ਼ ਆਈਆਂ ਸੀ ਆਨਲਾਈਨ।
ਆਪਣੇ ਲੁਧਿਆਣੇ।
ਲੁਧਿਆਣੇ ਗਏ ਸੀ, ਹਾਂਜੀ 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 ਹਾਂਜੀ।
ਹਾਂ, ਉੱਥੇ ਇਕੱਠੇ ਹੋਏ ਸੀ ਸਾਰੇ।
ਨਹੀਂ ਸਰ, ਸਾਡਾ ਵੀ ਸਾਰੇ ਜਣੇ ਐਕਸਾਈਟਡ ਆ ਆਪਾਂ। ਮੇਰੇ ਨਾਲ ਅੱਜ ਸਾਡੇ ਪਿੰਡ ਵਾਲੇ ਅਹ, ਮੈਨੂੰ ਤੁਹਾਡੇ ਨਾਲ ਸਕਰੀਨ ਤੇ ਦੇਖਣ ਨੂੰ ਐਕਸਾਈਟਡ ਨੇ ਤੇ I think film 'ਚ ਉਹਨਾਂ ਨੂੰ ਮਜ਼ਾ ਆਏਗਾ ਦੇਖ ਕੇ ਇਕੱਠੇ ਹੋ।
ਸਾਰੇ ਪਿਆਰ ਕਰਦੇ ਆ ਔਰ ਤੁਹਾਨੂੰ ਬਹੁਤ ਮਿਸ ਕੀਤਾ ਸੀ।
ਹਾਂਜੀ।
ਮੈਨੂੰ ਕਈ ਪੁੱਛਣ ਲੱਗੇ ਸੀ ਕਿ ਗੁਰੂ ਨਹੀਂ ਆਇਆ।
ਹਾਂਜੀ।
ਮੈਂ ਕਿਹਾ ਉਹ ਨੂਰਾ ਫਤਿਹ ਨਾਲ ਗਾਣੇ ਪੈ ਗਾਣੇ ਗਾਉਂਦੇ ਆ, ਢੱਕ ਲਾਉਂਦੀ ਹੈ।
ਨਹੀਂ ਨਹੀਂ ਸਰ, ਆਪਾਂ, ਹਾਂਜੀ, ਨਹੀਂ ਨਹੀਂ ਸਰ, ਆਪਾਂ ਦੇਖੋ ਜਿੱਥੇ ਤੁ- ਤੁਸੀਂ ਬੱਬੂ ਭਾਜੀ ਹੋ, ਉੱਥੇ ਸਾਰਾ ਕੁਝ ਬਾਕੀ ਛੱਡ ਕੇ ਕੱਲ ਆਪਾਂ ਤੁਹਾਡੇ ਕੋਲ ਹੀ ਆ ਸਰ, ਕੱਲ ਪਰਸੋਂ ਦੋ ਦਿਨ ਹੈ ਨਾ।
ਅੱਛਾ, ਚਲੋ ਉੱਥੇ ਇਕੱਠੇ ਹੁੰਦੇ ਆ।
ਹਾਂਜੀ ਸਰ, ਪ੍ਰੀਮੀਅਰ ਤੇ ਇਕੱਠੇ ਹੁੰਦੇ ਆ। ਤੇ ਸਰ ਤੁਹਾਡਾ ਧੰਨਵਾਦ ਸਾਨੂੰ ਮੌਕਾ ਦੇਣ ਲਈ, ਕੰਮ ਕਰਨ ਲਈ ਤੁਹਾਡੇ ਨਾਲ।
ਨਾ ਨਾ, ਕਮਾਲ ਹੋ ਗਈ।
ਤੇ
ਇਹ ਤਾਂ ਤੁਸੀਂ ਹੁਣ ਪਿਆਰ ਨਾਲ, ਇੱਜ਼ਤ ਨਾਲ ਕਹਿ ਰਹੇ ਹੋ। ਸੱਚੀ ਗੱਲ ਤਾਂ ਇਹ ਹੈ, ਤੁਹਾਡਾ ਬਹੁਤ ਵੱਡਾ ਨਾਮ ਬਣ ਚੁੱਕਿਆ ਹੈ ਔਰ ਸਾਰੇ ਰਲ ਮਿਲ ਕੇ ਹੀ ਵੱਡੇ ਆ ਆਪਾਂ।
ਨਹੀਂ ਨਹੀਂ ਸਰ, ਤੁਸੀਂ ਦੇਖੋ ਆਪਾਂ ਹਮੇਸ਼ਾ ਤੋਂ ਨਾ ਤੁਸੀਂ ਜਿਹੜੇ ਸ਼ੌਂਕੀ ਸਰਦਾਰ ਵਾਲੀ ਅਸਲੀ ਜਿਹੜੀ ਗੱਲਬਾਤ ਆ, ਉਹ ਤੁਹਾਡੇ 'ਚ ਹੀ ਆ।
ਔਰ
ਆਪਾਂ ਤੇ ਬਸ ਨਾਲ ਤੁਹਾਡੇ ਸਟੈਪਸ ਫੋਲੋ ਕਰ ਰਹੇ ਹਾਂ ਸਰ, ਜਿੱਥੇ ਤੇ ਤੁਸੀਂ ਕਹੋਗੇ ਉੱਥੇ ਖੜੇ ਰਹਿਣਾ ਸਰ ਅਸੀਂ ਤਾਂ।
ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ, ਮਾਲਕ ਖੁਸ਼ ਰੱਖੇ। ਔਰ ਜਿਹੜੀ ਤੁਹਾਡੀ ਨਿਮਰਤਾ, ਪਿਆਰ ਹੈ ਨਾ ਜਿਹੜਾ, ਇਹ ਬਹੁਤ ਅੱਗੇ ਲੈ ਕੇ ਜਾਊਗਾ ਤੁਹਾਨੂੰ।
Thank you sir, thank
ਮਾਲਕ ਨੇ ਬਹੁਤ ਗੁਣ ਬਖਸ਼ੇ ਹੈ, ਗਾਇਕੀ ਦੇ ਨਾਲ ਨਾਲ ਦੂਸਰੇ ਗੁਣ ਵੀ ਬਹੁਤ ਬਖਸ਼ੇ ਹੈ।
ਨਹੀਂ ਸਰ, ਤੁਹਾਡਾ ਆਸ਼ੀਰਵਾਦ ਰਹੇਗਾ। ਆਪਾਂ ਵੈਸੇ ਹੀ ਜਿੱਥੇ ਵੀ ਰਵਾਂਗੇ ਉੱਥੇ ਖੁਸ਼ ਰਵਾਂਗੇ ਸਰ, ਤੁਹਾਡਾ ਆਸ਼ੀਰਵਾਦ ਚਾਹੀਦਾ ਆਲਵੇਜ਼।
ਵਾਹਿਗੁਰੂ ਖੁਸ਼ ਰੱਖੇ।
ਸਰ ਜਲਦੀ ਮਿਲਦੇ ਆ ਜੀ ਫਿਰ ਫਿਲਮ ਤੇ ਪ੍ਰੀਮੀਅਰ ਤੇ ਸਰ। Thank you sir, ਸਤਿ ਸ਼੍ਰੀ ਅਕਾਲ sir, bye bye, thank you sir, bye.
ਠੀਕ ਹੈ, okay, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।